ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਖੁਸ਼ੀ ਹੋਈ ਹੈ ਘਨੌਰੀ ਤੁਹਾਡੇ ਨਗਰ 'ਚ ਆ ਕੇ, ਕਿਉਂਕਿ ਵੀ ਸਾਰੇ ਹੀ ਯੂਥ ਹੈ, ਨੌਜਵਾਨ ਮੁੰਡੇ ਨੇ। ਨੌਜਵਾਨ ਮੁੰਡੇ ਤਾਂ ਜਿਵੇਂ ਹੁਣ ਤੁਸੀਂ ਇੰਨੇ, ਤੁਸੀਂ ਤਾਂ ਜੇ ਮੱਥ ਕੇ ਚੱਲ ਪਓ ਨਾ, ਮੱਥ ਕੇ ਵੀ MLA ਵੀ ਬਣਾ ਸਕਦੇ ਹੋ ਕਿਸੇ ਨੂੰ। ਇੰਨੇ ਬੰਦੇ ਜੇ ਦਿਲੋਂ ਚੱਲ ਪੈਣ। ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਅਸੀਂ ਇਹੀ ਆਏ ਆ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਦੀ ਬਰਸੀ ਹੈ 20 ਤਰੀਕ ਨੂੰ। ਆਪਾਂ ਇੱਕ ਤਾਂ ਇੱਥੋਂ ਬੱਸ ਭਰਨੇ ਦੇ ਭਰੋਗੇ ਸਾਰੇ ਡਟ ਕੇ?
ਹਾਂ ਜੀ, ਜ਼ਰੂਰ ਜੀ।
ਬਾਕੀ ਡਾਕਟਰ ਸਾਹਿਬ ਨੂੰ ਮੂਹਰੇ ਲੱਗ ਕੇ, ਜਿਵੇਂ ਇਹ ਹੈਪੀ ਹੈਗਾ, ਸਾਰੇ ਰਲ ਕੇ ਤੁਸੀਂ ਕੰਮ ਕਰੋ। ਤੇ ਪਹਿਲਾਂ ਅਕਾਲੀ ਦਲ ਦਾ ਜਿਹੜਾ ਡਾਊਨਫਾਲ ਆਇਆ, ਕੰਮ ਤਾਂ ਅਕਾਲੀ ਦਲ ਨੇ ਕਰੇ ਨੇ ਬਹੁਤ ਜ਼ਿਆਦਾ, ਇੱਕ ਦੋ ਗਲਤੀਆਂ ਵੀ ਹੋ ਗਈਆਂ, ਜਿਵੇਂ ਬੇਅਦਬੀ ਹੋ ਗਈ, ਉਹ ਬੰਦੇ ਨਹੀਂ ਫੜੇ ਗਏ, ਜਾਂ ਹੋਰ ਵੀ ਜਿਵੇਂ ਕੋਈ ਹੋ ਜਾਂਦੇ ਆ, ਜਦੋਂ ਬੰਦਾ ਕੋਈ ਕੰਮ ਕਰਦਾ ਹੈ, ਉਹ ਤੋਂ ਕੋਈ ਨਾ ਕੋਈ ਗਲਤੀ ਵੀ ਹੋ ਜਾਂਦੀ ਹੈ। ਬਾਕੀ ਨਵੇਂ ਮੁੰਡੇ ਯੂਥ ਨੂੰ ਟਿਕਟਾਂ ਨਹੀਂ ਦਿੱਤੀਆਂ। ਜਿਵੇਂ ਹੁਣ ਪੁਰਾਣੇ ਬੰਦੇ ਜਿਵੇਂ ਆ ਗਏ, ਫਰਜ਼ ਕਰੋ ਬਰਨਾਲਾ ਪਰਿਵਾਰ ਆ ਗਿਆ, ਉਹ ਸਾਰੀ ਉਮਰ ਉਹੀ ਲਈ ਗਏ ਟਿਕਟ। ਇਵੇਂ ਜਿਵੇਂ ਸਾਰੇ ਹਲਕਿਆਂ 'ਤੇ ਇਹੀ ਹੋਇਆ। ਮੰਨ ਜਿਵੇਂ ਹੁਣ ਐਤਕੀ ਹੁਣ ਉਹ ਵਧੀਆ ਹੋ ਗਿਆ, ਉਹ ਆਪ ਹੀ ਪਰੇ ਹੋ ਗਏ। ਜਦੋਂ ਪਰਮਾਤਮਾ ਕੋਈ ਸ਼ੁੱਧ ਕਰਨਾ ਹੁੰਦਾ ਕੰਮ, ਹੁਣ ਉਹ ਆਪ ਹੀ ਪਰੇ ਹੋ ਗਏ। ਹੁਣ ਨਵੇਂ ਮੁੰਡਿਆਂ ਨੂੰ ਮੌਕਾ ਮਿਲ ਜੂਗਾ। ਜਦੋਂ ਨਵੇਂ ਮੁੰਡਿਆਂ ਨੂੰ ਮੌਕਾ ਮਿਲ ਗਿਆ, ਆਪ ਹੀ ਪਾਰਟੀ 'ਚ ਜਾਣ ਪਏ ਆ, ਨੌਜਵਾਨਾਂ ਨੂੰ ਸਾਰਿਆਂ ਨੂੰ ਅਹੁਦੇ ਮਿਲਣਗੇ। ਇਹੀ ਤੁਹਾਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਆਪਾਂ ਅਕਾਲੀ ਦਲ ਨੂੰ ਕਾਮਯਾਬ ਬਣਾਈਏ। ਆਪਣੀ ਮਾਂ ਪਾਰਟੀ ਆ ਅਕਾਲੀ ਦਲ, ਇਹਦਾ ਆਪਾਂ ਮੰਨਦੇ ਆ ਨਾ ਸਾਰੇ।
ਹਾਂ ਜੀ।
ਬਾਕੀ।